ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Sachi Suchi Gurbani Ate Gurmat Vichar. ਪਿੰਡ ਚੀਚੇ ਤੋਂ ਨਗਰ ਕੀਰਤਨ ਆਰੰਭ ਹੋਇਆ, ਪਿੰਡ ਚੱਬੇ ਤੇ ਨੋਧ ਸਿੰਘ ਸਮਾਧ ਤੇ ਸਮਾਪਤ ਹੋਇਆ।
ਕੀਰਤਨ।
ਇਹ ਅਮਰ ਸ਼ਹੀਦ ਬਾਬਾ ਨੋਧ ਸਿੰਘ ਜੀ ਜਨਮ ਸਥਾਨ ਪਿੰਡ ਚੀਚੇ ਤੋਂ ਚੱਲਦਾ ਹੋਇਆ ਚੱਬਾ ਸਾਹਿਬ ਸਮਾਪਤੀ ਦੀ ਅਰਦਾਸ ਹੋਏਗੀ। ਅਮਰ ਸ਼ਹੀਦ ਬਾਬਾ ਨੋਧ ਸਿੰਘ ਜੀ ਜਨਮ ਸਥਾਨ ਪਿੰਡ ਚੀਚੇ ਤੋਂ ਨਗਰ ਕੀਰਤਨ ਚੱਲਦਾ ਹੋਇਆ ਚੱਬਾ ਸਾਹਿਬ ਵਿਖੇ ਸਮਾਪਤੀ ਦੀ ਅਰਦਾਸ ਹੋਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਚੀਚੇ ਤੋਂ ਨਗਰ ਕੀਰਤਨ ਤੁਰਿਆ ਜੀ, ਇੱਥੇ ਚੱਬੇ ਆਊਗਾ ਜੀ ਗੁਰਦੁਆਰਾ ਸਾਹਿਬ ਜੀ।
ਖਾਲਸਾ ਜੀ, ਵਾਹਿਗੁਰੂ ਜੀ ਫਤਿਹ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ ਜੀ ਫਤਿਹ। ਇਹ ਚੀਚੇ ਆਇਆ ਨਗਰ ਕੀਰਤਨ ਬਾਬਾ ਨੋਧ ਸਿੰਘ ਜੀ ਦੇ ਜਨਮ ਸਥਾਨ ਤੋਂ।
ਤੇ ਕਿੱਥੇ ਸਮਾਪਤੀ ਜੀ?
ਇਹ ਸਮਾਪਤੀ ਚੱਬਾ ਸਾਹਿਬ ਹੋਣੀ ਹੈ।
07 44
07 44।
ਬਹੁਤ ਵਧੀਆ ਨੰਬਰ। 86।
86।
ਨਹੀਂ।
8647।
ਬੋਲੇ ਸੋ ਜੋਤੀ ਬੋਲੋ, ਬੋਲੇ ਸੋ ਜੀ। ਅੱਜ ਜਿਹੜਾ ਕੀਰਤਨ ਨਿਕਲਿਆ, ਕਿਹੜੀ ਜਗ੍ਹਾ ਤੋਂ ਆਰੰਭ, ਕਿਹੜੀ ਜਗ੍ਹਾ?
ਆਹ ਜਿਹੜਾ ਨਗਰ ਕੀਰਤਨ ਦੀ ਸ਼ੁਰੂਆਤ ਹੋਈ ਆ ਧੰਨ ਧੰਨ ਬਾਬਾ ਨੋਧ ਸਿੰਘ ਜੀ ਪਿੰਡ ਚੀਚੇ ਤੋਂ, ਤੇ ਆਹ ਹੁਣ ਇੱਥੇ ਸਮਾਪਤੀ ਹੋਣੀ ਆ ਆਪਣਾ ਧੰਨ ਧੰਨ ਬਾਬਾ ਦੀਪ ਸਿੰਘ ਜੀ। ਬਹੁਤ ਵਧੀਆ, ਵੇਖੋ ਬਹੁਤ ਵਧੀਆ ਰੌਣਕ ਲੱਗੀ। ਨੌਜਵਾਨ ਆਏ ਆ,
ਟਰੈਕਟਰਾਂ ਤੇ ਆਏ ਆ, ਬਹੁਤ ਵਧੀਆ। ਪਿੱਛੇ ਵਿਖਾਓ ਮਾੜਾ ਜਿਹਾ, ਬਹੁਤ ਵਧੀਆ।
ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਨੂੰ ਜੋ ਇੱਥੋਂ ਦੇ ਸੇਵਾਦਾਰ ਮਾਨੋ ਚਾਹਲ ਹਨ, ਇਹ ਆਪ ਦੀਆਂ ਸੰਗਤਾਂ ਜੋ ਚੀਤੇ ਤੋਂ ਚੱਲ ਕੇ ਧੰਨ ਧੰਨ ਬਾਬਾ ਨੋਧ ਸਿੰਘ ਜੀ, ਜਿਨ੍ਹਾਂ ਦਾ ਜਨਮ ਸਥਾਨ ਚੀਚਾ ਸਾਹਿਬ ਹੋਇਆ ਹਨ, ਉੱਥੋਂ ਅੱਜ ਨਗਰ ਕੀਰਤਨ ਸਮਾਧਾ ਬਾਬਾ ਨੋਧ ਸਿੰਘ ਦੇ ਸਮਾਧਾ ਸਾਹਿਬ ਤੇ ਪਹੁੰਚਿਆ ਹਨ। ਆਪ ਦੇ 16ਵੇਂ ਮੁਖੀ ਸਿੰਘ ਸਾਹਿਬ ਬਾਬਾ ਜੋਗਾ ਸਿੰਘ ਜੀ ਜੋ ਇਹ ਦਰ ਦੀ ਸੇਵਾ ਕਰਾਏ ਨੇ, ਬਾਬਾ ਬਕਾਲਾ ਸਾਹਿਬ ਵਾਲੇ ਆਈਆਂ ਸੰਗਤਾਂ ਨੂੰ ਜੀ ਆਇਆਂ ਜੋ ਕਹਿੰਦੇ ਹਨ। ਆਈਆਂ ਸੰਗਤਾਂ ਵਾਸਤੇ ਜਲ ਪਾਣੀ ਤਿਆਰ ਹਨ ਤੇ ਮਹਾਂਪੁਰਖਾਂ ਨੇ ਜੋ ਆਪਣੇ ਸਥਾਨਾਂ ਦੇ ਇੱਥੇ ਬਾਬਾ ਚੱਬਾ ਸਾਹਿਬ ਜੋ 22 23 ਨੂੰ ਜੋੜ ਮੇਲਾ ਆ ਰਿਹਾ ਹਨ। 22 ਤਰੀਕ ਨੂੰ ਇੱਥੇ ਕਬੱਡੀ ਕੱਪ ਹੋਣਾ ਹੈ। 23 ਤਰੀਕ ਨੂੰ ਜੋ ਦੀਵਾਨ ਸਜਣੇ ਹਨ, ਜਿਨ੍ਹਾਂ ਦੀ ਅਗਵਾਈ 16ਵੇਂ ਸਿੰਘ ਸਾਹਿਬ ਬਾਬਾ ਜੋਗਾ ਸਿੰਘ ਜੀ ਜੋ ਉਹਨਾਂ ਦੀ ਜੋ ਰਹਿਨੁਮਾਈ ਹੇਠ ਇੱਥੇ ਜਿਹੜਾ ਵੀ ਇੱਥੇ ਵਿਚਾਰ ਚੱਲਣਾ, ਉਹਨਾਂ ਦੇ ਮਹਾਂਪੁਰਖਾਂ ਸੰਗਤਾਂ ਦੇ ਸਹਿਯੋਗ ਨਾਲ ਜੋੜ ਮੇਲਾ ਮਨਾ ਰਹੇ ਹਨ। ਆਪ ਸੰਗਤਾਂ ਨੂੰ ਬੇਨਤੀ ਵੀ ਕਰਦੇ ਹਾਂ, ਵੱਧ ਤੋਂ ਚੜ੍ਹ ਕੇ, ਵੱਧ ਚੜ੍ਹ ਕੇ ਚੱਬਾ ਸਾਹਿਬ ਦੀ ਧਰਤੀ ਉੱਤੇ ਸ਼ਹੀਦਾਂ ਦੀਆਂ ਖੁਸ਼ੀਆਂ ਲੈਣ ਵਾਸਤੇ ਸਭ ਸੰਗਤਾਂ ਹਾਜ਼ਰੀਆਂ ਭਰਨ। 22 ਤਰੀਕ ਨੂੰ ਇੱਥੇ ਕਬੱਡੀ ਕੱਪ ਹੋ ਰਿਹਾ ਹੈ ਤੇ 23 ਤਰੀਕ ਨੂੰ ਇੱਥੇ ਸਾਲਾਨਾ ਜੋੜ ਮੇਲਾ ਜੋ ਦੀਵਾਨ ਸਜਣਗੇ। ਸਾਰੇ ਜਗਤ ਨੂੰ ਜੋ ਨਾਨਕ ਲੇਵਾ ਸੰਗਤਾਂ ਹੈ, ਦੇਸਾਂ ਵਿਦੇਸਾਂ ਹਨ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਮਹਾਂਪੁਰਖਾਂ ਦੀਆਂ ਖੁਸ਼ੀਆਂ ਲੈਣ ਵਾਸਤੇ ਸ਼ਹੀਦਾਂ ਦੇ ਤਖਤਾਂ ਉੱਤੇ ਆਣ ਕੇ ਸ਼ਹੀਦਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਮਹਾਂਪੁਰਖਾਂ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰੋ। ਜਿਹੜਾ ਨਗਰ ਕੀਰਤਨ ਅੱਜ ਸੱਜ ਕੇ ਜੋ ਚੀਚਾ ਸਾਹਿਬ ਤੋਂ ਆਣ ਕੇ ਸ਼ਹੀਦਾਂ ਦੇ ਤਖਤਾਂ ਉੱਤੇ ਹਾਜ਼ਰ ਹੋਏ ਹਨ, ਉਹਨਾਂ ਨੂੰ ਸਿੰਘ ਸਾਹਿਬ ਬਾਬਾ ਜੋਗਾ ਸਿੰਘ ਵੱਲੋਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਆਹੁੰਦੇ ਹਾਂ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਬੁਲਾਵੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਜੈਕਾਰੇ ਜਾਵੇ ਬਾਬੇ ਦੀਪ ਸਿੰਘ, ਜੀਤ ਸਿੰਘ, ਬਾਬੇ ਨਾਹਰ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਓ ਚਿੱਟਿਆਂ ਬਾਜਾਂ ਵਾਲੇ ਸਤਿਗੁਰੂ, ਰੱਖ ਲਿਓ ਬਿਰਦ ਬਣੇ ਦੀ ਲਾਜ। ਦੁੱਧੋ ਸ਼ਹੀਦੋ ਸਿੰਘ, ਸਰਬੱਤ ਗੁਰੂ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦੇ ਮਾਲਕ ਸਤਿਗੁਰੂ, ਰੱਖਿਓ ਚਾਰ ਬਿਆਰ ਸੋਢੀ ਸੱਚੇ ਪਾਤਸ਼ਾਹ ਜੀਓ। ਆਪ ਜੀ ਦਾ ਖਾਲਸਾ ਜਪੇ ਕਾਲ ਹੀ ਕਾਲ। ਜੈਕਾਰੇ ਗਜਾਵੇ ਬਾਬੇ ਜੋਰਾਵਰ ਬਾਬੇ ਫਤਿਹ ਸਿੰਘ, ਮਾਤਾ ਗੁਜਰੀ ਸਾਹਿਬ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਜੈਕਾਰੇ ਗਜਾਵੇ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਨੋਧ ਸਿੰਘ ਜੀ, ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਲ ਯੋਧੇ ਰਹੇ ਨੇ, ਉਹਨਾਂ ਦੀ ਫੌਜ ਦੇ ਜੋ ਜਰਨੈਲ ਰਹੇ ਨੇ, ਜਿਨ੍ਹਾਂ ਦਾ ਸਥਾਨ, ਜਨਮ ਸਥਾਨ ਪਿੰਡ ਚੀਚਾ, ਜੋ ਹਰ ਸਾਲ ਦੀ ਤਰ੍ਹਾਂ ਸਾਧ ਸੰਗਤ ਦੇ ਸਹਿਯੋਗ ਨਾਲ ਬਾਬਾ ਜੀ, ਬਾਬਾ ਨੌਨਿਹਾਲ ਸਿੰਘ ਜੀ, ਜਿਨ੍ਹਾਂ ਦੇ ਦੇਖ ਰੇਖ ਵਿੱਚ ਜੋ ਸੇਵਾ ਕਰਾਉਂਦੇ ਨੇ, ਜੋ ਹਰ ਸਾਲ ਦੀ ਤਰ੍ਹਾਂ ਜਨਮ ਦਿਹਾੜਾ ਬਾਬਾ ਜੀ ਦਾ ਮਨਾਇਆ ਜਾਂਦਾ ਨੇ ਬੜੀ ਸ਼ਰਧਾ ਭਾਵਨਾ ਨਾਲ। ਤੇ ਸਾਰੀਆਂ ਸੰਗਤਾਂ ਨੂੰ ਧੰਨ ਧੰਨ ਬਾਬਾ ਨੋਧ ਸਿੰਘ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਤੇ ਜੋ ਅੱਜ ਚੀਚੇ ਨਗਰ ਤੋਂ 10 ਵਜੇ ਦੇ ਨਾਲ ਚੱਲ ਕੇ ਜੋ ਨਗਰ ਕੀਰਤਨ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਬੇਅੰਤੀ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ, ਜੋ ਪਿੰਡਾਂ ਥਾਵਾਂ ਦੇ ਵਿੱਚ ਹੁੰਦਾ ਦਾ ਬੜੀਆਂ ਹੀ ਸੰਗਤਾਂ ਨੇ ਜੋ ਸੰਗਤਾਂ ਦੀ ਜਲ ਪਾਣੀ ਵਾਸਤੇ ਸੇਵਾਵਾਂ ਕੀਤੀਆਂ ਨੇ। ਮਹਾਰਾਜ ਚੜ੍ਹਦੀ ਕਲਾ ਕਰੇ। ਇਸ ਵੇਲੇ ਜੋ ਕਿ ਬਾਬਾ ਜੀ ਦੇ ਸ਼ਹੀਦੀ ਸਥਾਨ ਚੱਬਾ ਵਿਖੇ ਜੋ ਕਿ ਹਾਜ਼ਰੀਆਂ ਭਰੀਆਂ ਨੇ, ਇੱਥੇ ਜੋ ਸ਼ਹੀਦਾਂ ਸਿੰਘਾਂ ਦੀ ਸ਼ਹੀਦੀ ਸਥਾਨ ਆ, ਉੱਥੇ ਹਾਜ਼ਰੀਆਂ ਭਰ ਕੇ ਸੰਗਤਾਂ ਲਾਹਾ ਪ੍ਰਾਪਤ ਕਰਦੀਆਂ ਨੇ। ਸਾਰੀਆਂ ਸੰਗਤਾਂ ਇਸੇ ਤਰ੍ਹਾਂ ਜੋ ਕਿ ਸ਼ਹੀਦਾਂ ਸਿੰਘਾਂ ਦੇ ਸਾਲਾਨਾ ਜੋੜ ਮੇਲੇ, ਜਨਮ ਦਿਹਾੜੇ, ਸ਼ਹੀਦੀ ਦਿਹਾੜੇ ਤੇ ਜਨਮ ਦਿਹਾੜੇ ਜੋ ਮਨਾਉਂਦੇ ਆ, ਮਹਾਰਾਜ ਚੜ੍ਹਦੀਆਂ ਕਲਾ ਕਰਨ। ਇਸੇ ਤਰ੍ਹਾਂ ਸਤਿਗੁਰ ਪਾਤਸ਼ਾਹ ਸਾਰੀਆਂ ਸੰਗਤਾਂ ਦੇ ਆਪਣਾ ਮਿਹਰਾਂ ਭਰਿਆ ਹੱਥ ਰੱਖਣ, ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ, ਨਾਮ ਬਾਣੀ ਦੇ ਨਾਲ ਸਿੱਖੀ ਸਿਦਕ ਬਖਸ਼ਣ ਅਤੇ ਜੋ ਸ਼ਹੀਦਾਂ ਸਿੰਘਾਂ ਨੇ ਮਹਾਰਾਜ ਗੁਰਬਾਣੀ ਦੇ ਨਾਲ ਜੋੜ ਕੇ ਰੱਖਣ, ਸਭ ਨੂੰ ਚਰਨਾਂ ਦੇ ਨਾਲ ਜੋੜਨ, ਨਾਮ ਦੀਆਂ ਦਾਤਾਂ ਬਖਸ਼ਣ, ਕਿਉਂਕਿ ਨਾਮ ਹੀ ਸਭ ਤੋਂ ਅਮੁੱਲ ਚੀਜ਼ ਨੇ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਸਾਰੀਆਂ ਵਸਤੂਆਂ ਤੋਂ ਉੱਤੇ ਨਾਮ ਨੇ। ਸਤਿਗੁਰ ਪਾਤਸ਼ਾਹ ਸਾਰੀਆਂ ਸੰਗਤਾਂ ਦੀ ਕਿਰਪਾ ਕਰਨ, ਸਿੱਖੀ ਸਿਦਕ ਬਖਸ਼ਣ, ਨਾਮ ਦੀਆਂ ਦਾਤਾਂ ਬਖਸ਼ਣ, ਚੜ੍ਹਦੀ ਕਲਾ ਬਖਸ਼ੇ। ਸਤਿਗੁਰ ਪਾਤਸ਼ਾਹ ਜੋ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਆਏ ਨੇ, ਸਭ ਦੀਆਂ ਮਨੋਕਾਮਨਾ ਭਾਵਨਾ ਪੂਰੀਆਂ ਕਰਨ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਂਪੁਰਸ਼ ਸੰਤ ਬਾਬਾ ਨੌਨਿਹਾਲ ਸਿੰਘ ਜੀ, ਜਿਨ੍ਹਾਂ ਵੱਲੋਂ ਅੱਜ ਪਿੰਡ ਚੀਚਾ ਭਕਣੇ ਤੋਂ ਸੁਬਾਹ ਸਵੇਰੇ 10 ਵਜੇ ਸਵੇਰੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸੋਬਤ ਤੇ ਪੰਜ ਪਿਆਰੇ ਦੀ ਅਗਵਾਈ ਦੇ ਹੇਠ ਮਹਾ ਨਗਰ ਕੀਰਤਨ ਸਾਜਿਆ ਔਰ ਲੈ ਕੇ ਚੱਲੇ ਸੀ। ਰਾਹ ਵਿੱਚ ਪੜਾਅ ਹੁੰਦਿਆਂ ਇਹਨਾਂ ਮਹਾਂਪੁਰਸ਼ਾਂ ਦੀ ਔਰ ਪੰਜ ਪਿਆਰਿਆਂ ਦੀ ਗੁਰੂ ਸਾਹਿਬ ਦੀ ਲਾਡਲੀ ਫੌਜ ਵੱਲੋਂ ਜਗ੍ਹਾ ਜਗ੍ਹਾ ਤੇ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਔਰ ਮਹਾਰਾਜ ਦੇ ਸੋਬਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਹੇਠ ਅੱਜ ਜਿਹੜਾ ਪੜਾਅ ਕਰਦਾ ਹੋਇਆ ਪਿੰਡ ਚੱਬਾ ਪਹੁੰਚ ਗਿਆ, ਜਿੱਥੇ ਸ਼ਹੀਦ ਬਾਬਾ ਨੌ ਸਿੰਘ ਜੀ ਦੇ ਗੁਰਦੁਆਰਾ ਸਥਿਤ ਹੈ। ਆਓ ਅਸੀਂ ਬਾਬਾ ਜੀ ਨਾਲ ਗੱਲ ਕਰਦੇ ਹਾਂ।
ਹਾਂ, ਇੱਥੇ ਆਈ ਨਹੀਂ ਆਵਾਜ਼ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ 18 ਤਰੀਕ ਨੂੰ ਨਗਰ ਕੀਰਤਨ ਸਜਾਏ ਗਏ ਸਨ। ਪਿੰਡ ਚੀਚਾ ਸਾਹਿਬ ਤੋਂ ਆਰੰਭ ਹੋ ਕੇ ਪੜਾਓ ਪੜਾਈ ਹੁੰਦੇ ਹੋਏ ਪਿੰਡ ਚੱਬਾ ਸਾਹਿਬ ਵੀ ਪਹੁੰਚ ਚੁੱਕੇ ਨੇ ਤੇ ਪਹੁੰਚਣ ਦੇ ਉੱਤੇ ਅਰਦਾਸਾਂ ਬੇਨਤੀਆਂ ਹੋ ਕੇ ਸੰਗਤਾਂ ਦੇ ਵਿੱਚ ਲੰਗਰ ਪਾਣੀ ਛਕੇ ਜਾ ਰਹੇ ਨੇ। ਸਾਰੀਆਂ ਸੰਗਤਾਂ ਦਾ ਜੀ ਆਇਆਂ ਬਾਬਾ ਜੋਗਾ ਸਿੰਘ ਵੱਲੋਂ ਕਿਹਾ ਗਿਆ। ਹੋਰ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਨਾਲ ਜਲ ਪਾਣੀ ਛਕਾ ਕੇ ਸੰਗਤਾਂ ਦੀ ਆਇਓ ਭਗਤ ਕੀਤੀ ਗਈ ਹੈ। ਸਾਰੀਆਂ ਸੰਗਤਾਂ ਨੂੰ ਫੇਰ ਅਪੀਲ ਕਰਦੇ ਹਾਂ, 21 ਤਰੀਕ ਤੱਕ ਸਾਲਾਨਾ ਜੋੜ ਮੇਲੇ ਚੱਲਣੇ ਹਨ। 21 ਤਰੀਕ ਤੱਕ ਆਪਣੇ ਕੀਮਤੀ ਸਮਾਂ ਕੱਢ ਕੇ ਸਾਲਾਨਾ ਜੋੜ ਮੇਲੇ ਦੇ ਵਿੱਚ 20 ਤੇ 21 ਤਰੀਕ ਨੂੰ ਧਾਰਮਿਕ ਦੀਵਾਨ ਸਜਣੇ ਹਨ। ਉਹਨਾਂ ਦੀਵਾਨਾਂ ਵਿੱਚ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲ ਬਣਾਉਣ। ਪਿੰਡ ਚੀਚਾ ਵਿਖੇ 21 ਤਰੀਕ ਨੂੰ ਤੇ 20 ਤਰੀਕ ਨੂੰ ਜ਼ਰੂਰ ਹਾਜ਼ਰੀ ਭਰਨ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਅੱਜ ਦੇ ਯੂਥ ਨੂੰ ਕੀ ਮੈਸੇਜ ਦੇਵਾਂਗੇ?
ਅੱਜ ਦੇ ਯੂਥ ਨੂੰ ਇਹੋ ਹੀ ਮੈਸੇਜ ਦਿੱਤਾ ਜਾਂਦਾ ਵਾ ਵੀ ਨੌਜਵਾਨ ਪੀੜ੍ਹੀ ਜਿਹੜੀ ਮਾੜੀਆਂ ਆਦਤਾਂ ਤੋਂ ਬਚ ਕੇ ਚੰਗੇ ਰਸਤੇ ਨੂੰ ਅਪਣਾਉਣ, ਗੁਰੂ ਵਾਲੇ ਬਣਨ, ਅੰਮ੍ਰਿਤ ਛਕਣ, ਨਸ਼ੇ ਨੁਸ਼ਿਆਂ ਤੋਂ, ਜੋ ਵੀ ਕੋਈ ਨਸ਼ੇ ਦੇ ਅਪਰਾਧੀ ਬਣ ਰਿਹਾ ਵਾ, ਉਹ ਇਹਨਾਂ ਚੀਜ਼ਾਂ ਨੂੰ ਛੱਡ ਕੇ ਤੇ ਆਪਣਾ ਜੀਵਨ ਸਫਲ ਬਣਾ ਕੇ ਤੇ ਗੁਰੂ ਵਾਲੇ ਬਣ ਕੇ ਸੱਚੇ ਪਾਤਸ਼ਾਹ ਦੇ ਲੜ ਲੱਗ ਕੇ ਆਪਣਾ ਜੀਵਨ ਸਫਲ ਬਣਾ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਕਿਰਪਾਲਾ ਸ਼੍ਰੀ ਗੁਰੂ ਗੋਬਿੰਦ ਸਿੰਘ
Sachi Suchi Gurbani Ate Gurmat Vichar.